ਬਚਪਨ ਵੀ ਤਾਂ ਉਹਦਾ ਮਤਲਬ ਆਮ ਬੱਚਿਆਂ ਦੀ ਤਰ੍ਹਾਂ ਹੀ ਆਪਾਂ ਕਹਿ ਸਕਦੇ ਹਾਂ, ਜਿੱਦਾਂ ਜ਼ਿਮੀਂਦਾਰਾਂ ਦੇ, ਮੱਧ ਵਰਗ ਦੇ ਨਾਰਮਲੀ ਬੱਚਿਆਂ ਦਾ ਪਾਲਣ ਪੋਸ਼ਣ ਹੁੰਦਾ, ਕੁਛ ਉਸੇ ਤਰ੍ਹਾਂ ਹੀ ਇਹਦਾ ਸੀਗਾ, ਕਿਉਂਕਿ 5-7 ਕਿੱਲੇ ਵਾਲੇ ਜ਼ਿਮੀਂਦਾਰ ਦਾ ਕੋਈ ਸੈਪਰੇਟ ਤਾਂ ਹੁੰਦਾ ਨਹੀਂ ਹੈ, ਹੈ ਨਾ। ਬੜਾ ਸਧਾਰਨ ਜਿਹਾ ਪਰਿਵਾਰ ਸੀ ਤੇ ਸਾਦੀ ਜਿਹੀ ਨੇਚਰ ਸੀ ਉਹਦੀ। ਮਤਲਬ ਕਦੇ ਵੀ ਉਹਨੇ ਕਦੇ ਕਿਸੇ ਗੱਲ ਨੂੰ ਮਹਿੰਗੇ ਖਿਡੌਣਿਆਂ ਦੀ ਜਿੱਦ ਜਾਂ ਕਿਸੇ ਕੋਈ ਸਾਈਕਲ, ਮੋਟਰਸਾਈਕਲ, ਹੈ ਨਾ, ਕਦੇ ਇੱਦਾਂ ਦੀ ਜਿੱਦ ਨਹੀਂ ਕਰਦਾ ਸੀ। ਮਤਲਬ ਜੋ ਵੀ ਜਿੱਦਾਂ ਕੋਈ ਮਾਪਿਆਂ ਨੇ ਕਹਿ ਦਿੱਤਾ, ਮਤਲਬ ਉਸੇ ਤਰ੍ਹਾਂ ਹੀ ਸਬਰ ਜਿਹਾ ਕਰ ਲੈਂਦਾ ਸੀ। ਜੇ ਸਮਝਾ ਲੈਂਦੇ, ਇੱਕ ਵਾਰੀ ਥੋੜ੍ਹਾ ਜਿਹਾ ਕਰਦਾ, ਜੇ ਉਹਨੂੰ ਕਹਿ ਦਿੰਦੇ ਵੀ ਨਹੀਂ ਆਪਾਂ ਐਂ ਕਰਾਂਗੇ, ਠਹਿਰ ਕੇ ਦੇ ਦਾਂਗੇ, ਤਾਂ ਮੰਨ ਜਾਂਦਾ ਸੀ। ਇਸ ਤਰ੍ਹਾਂ ਬਹੁਤਾ ਜਿੱਦੀ ਨਹੀਂ ਸੀ। ਹਾਂ, ਇੱਥੇ ਉਹਨੇ ਵਿੱਦਿਆ ਭਾਰਤੀ ਤੋਂ ਪਲੱਸ 2 ਨਾਨ ਮੈਡੀਕਲ ਨਾਲ ਕਰਕੇ ਫਿਰ ਡਿਗਰੀ ਲਈ ਬੀਟੈਕ ਇਲੈਕਟ੍ਰੀਕਲ GNE college Ludhiana ਤੋਂ ਐਡਮਿਸ਼ਨ ਹੋ ਗਈ ਸੀ ਉਹਦੀ। ਫਿਰ ਬੀਟੈਕ ਇਲੈਕਟ੍ਰੀਕਲ ਲੁਧਿਆਣਾ ਤੋਂ ਕਰਕੇ ਫਿਰ ਕੈਨੇਡਾ ਚਲਾ ਗਿਆ ਸੀ। ਸ਼ੌਕ ਤਾਂ ਖੈਰ ਉਹਦਾ ਬਚਪਨ ਤੋਂ ਹੀ ਸੀਗਾ, ਹੈ ਨਾ। ਜਿੱਦਾਂ ਪਹਿਲੀ ਵਾਰ ਮੇਰਾ ਖਿਆਲ ਫਿਫਥ ਕਲਾਸ ਦੇ ਵਿੱਚ ਸੀਗਾ ਜਦੋਂ ਪ੍ਰਾਇਮਰੀ 'ਚ mansa ਜ਼ਿਲ੍ਹੇ ਦੇ ਭਾਸ਼ਾ ਵਿਭਾਗ ਨੇ ਮੁਕਾਬਲੇ ਕਰਾਏ ਸੀ punjab, ਉਦੋਂ ਦੀ ਜਿਹੜੀ ਬਾਰ ਹੈ ਸੈਕਿੰਡ ਆਈ ਸੀ। ਸਾਨੂੰ ਉਦੋਂ ਲੱਗਿਆ ਵੀ ਇਹਨੂੰ ਥੋੜ੍ਹਾ ਚਸਕਾ ਜਿਹਾ ਤਾਂ ਹੈਗਾ ਗਾਉਣ ਦਾ, ਹੈ ਨਾ। ਫਿਰ ਘਰੇ ਪਹਿਲਾਂ ਮਤਲਬ ਉਹਨੂੰ ਸ਼ੌਕ ਸੀਗਾ, ਸ਼ੌਕੀਆ ਤੌਰ 'ਤੇ ਘਰੇ ਗਾਉਂਦਾ ਰਹਿੰਦਾ ਸੀ, ਵਾਸ਼ਰੂਮ 'ਚ ਉੱਚੀ ਉੱਚੀ ਗਾਈ ਜਾਣਾ, ਕਮਰਾ ਬੰਦ ਕਰਕੇ ਗਾਈ ਜਾਣਾ, ਮਤਲਬ ਥੋੜ੍ਹਾ ਜਿਹਾ ਸੀਗਾ, ਹੈ ਨਾ। ਸਾਨੂੰ ਐਂ ਲੱਗਦਾ ਸੀ ਵੀ ਚਲੋ ਇਹਦਾ ਸ਼ੌਕ ਹੀ ਹੈ, ਵੀ ਪ੍ਰੋਫੈਸ਼ਨਲੀ ਮਤਲਬ ਉਹ ਇਸ ਲੈਵਲ ਤੱਕ ਚਲਾ ਜਾਊਗਾ, ਇਹ ਅਚੰਭੇ ਵਾਲੀ ਗੱਲ ਹੀ ਹੈ ਜਾਂ ਮਾਲਕ ਦੀ ਮਿਹਰ ਹੈ ਬਾਬੇ ਨਾਨਕ ਦੀ, ਵੀ ਉਹ ਸ਼ੌਕ ਨੂੰ ਉਹ ਇਸ ਤੱਕ ਲੈ ਗਿਆ ਵੈਸੇ ਉਹਦਾ ਮੰਨਣਾ, ਮੈਨੂੰ ਵੀ ਜਦੋਂ ਮੈਂ ਉਹਨੂੰ ਨਾਨ ਮੈਡੀਕਲ ਦਵਾਇਆ, ਮੈਨੂੰ ਕਹਿੰਦਾ ਸੀ, "ਪਾਪਾ, ਮੈਂ ਐਮਏ ਮਿਊਜ਼ਿਕ ਦੀ ਕਰਨੀ ਹੈ।"
ਜੀ।
ਉਹ ਮੇਰੇ ਪਹਿਲਾਂ ਭਤੀਜਾ ਭਤੀਜੀ ਦੋਨੇ ਬੱਚਿਆਂ ਨੇ, ਇੱਕ ਨੇ ਮਕੈਨੀਕਲ ਬੀਟੈਕ ਕੀਤੀ, ਇੱਕ ਨੇ ਦੋਨੋਂ ਇਲੈਕਟ੍ਰੀਕਲ ਦੀ ਕੀਤੀ ਹੈ ਨਾ। ਤਾਂ ਇਹਨੂੰ ਮੈਨੂੰ ਵੀ ਲੱਗਾ ਵੀ ਤੂੰ ਵੀ ਉਸੇ ਲਾਈਨ 'ਚ ਹੀ ਚੱਲ ਜਾ ਯਾਰ, ਜਦੋਂ ਪਹਿਲਾਂ ਵੱਡੇ ਬੱਚਿਆਂ ਨੇ ਕੀਤਾ ਜੋ ਕੁਛ।
ਹਾਂਜੀ।
ਅਸੀਂ ਫਿਰ ਧੱਕੇ ਨਾਲ ਹੀ ਡਿਗਰੀ ਕਰਵਾਤੀ, ਧੱਕੇ ਨਾਲ ਹੀ ਨਾਨ ਮੈਡੀਕਲ ਕਰਵਾਤਾ, ਪਰ ਉਹਦਾ ਰੁਝਾਨ ਆਪਣਾ ਮਿਊਜ਼ਿਕ ਵਾਲੇ ਪਾਸੇ ਸੀ। ਸਾਡੇ ਸਮਝਣ 'ਚ ਦੇਰ ਹੋ ਗਈ। ਉਹ ਬਹੁਤ ਫੱਕਰ ਸੁਭਾਅ ਦਾ ਮੁੰਡਾ ਸੀ। ਔਰ ਇੰਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਇੰਨੇ ਵੱਡੇ ਪੱਧਰ 'ਤੇ ਹੋ ਜਾਣਗੀਆਂ, ਇਸ ਦਾ ਕਿਸੇ ਨੂੰ ਅੰਦਾਜ਼ਾ ਹੀ ਨਹੀਂ ਸੀ। ਪਰੰਤੂ ਉਹ ਜੋ ਸਕੂਲ ਕਾਲਜਾਂ ਦੇ ਵਿੱਚ ਪੜ੍ਹਿਆ ਹੈ ਨਾ, ਉਹਨੇ ਉੱਥੇ ਜਾ ਕੇ ਇੱਕ ਬਾਕੀ ਜ਼ਿਲ੍ਹਿਆਂ ਨਾਲੋਂ mansa, bathinda ਦਾ ਡਿਫਰੈਂਸ ਵੇਖਿਆ ਉਹਨੇ ਵੀ ਅਸੀਂ ਐਜੂਕੇਸ਼ਨ ਪੱਧਰ ਦੇ ਉੱਤੇ ਬਾਕੀ ਡਿਸਟ੍ਰਿਕਟ ਦੇ ਮੁਤਾਬਕ ਕਾਫੀ ਪਿੱਛੇ ਹਾਂ, ਹੈ ਨਾ। ਸਾਡੇ ਹੁਣ ਸਾਰੇ ਜ਼ਿਲ੍ਹੇ 'ਚ ਹੀ ਲਾਈਏ ਵੀ ਨਹਿਰੂ ਮੈਮੋਰੀਅਲ ਇੱਕ ਕਾਲਜ ਹੈ, ਉੱਥੇ ਵੀ ਮੇਰਾ ਖਿਆਲ ਸਟਾਫ ਪੂਰਾ ਨਹੀਂ ਹੈ ਜਾਂ ਕੋਈ ਬਹੁਤੇ ਕੋਰਸ ਜਿੱਦਾਂ ਦੇ ਚਾਹੀਦੇ ਨੇ ਸਮੇਂ ਦੀ ਲੋੜ ਮੁਤਾਬਕ ਉਹ ਨਹੀਂ ਹੈ। ਤਾਂ ਕੋਈ ਟੈਕਨੀਕਲ ਕਾਲਜ, ਕੋਈ ਮੈਡੀਕਲ ਕਾਲਜ, ਇੱਦਾਂ ਦਾ ਸਾਡਾ ਜ਼ਿਲ੍ਹਾ ਸੱਖਣਾ ਹੀ ਹੈ ਹਾਲੇ ਇਹਨਾਂ ਚੀਜ਼ਾਂ ਤੋਂ।
ਹਾਂਜੀ।
ਉਹਨੂੰ ਲੱਗਦਾ ਸੀਗਾ ਕੋਈ ਅੱਛੀ ਯੂਨੀਵਰਸਿਟੀ ਆਵੇ ਜਾਂ ਕੋਈ ਮੈਡੀਕਲ ਸੰਸਥਾ ਆਵੇ, ਇਸ ਫੀਲਡ 'ਚ ਉਹਦਾ ਕਰਨ ਦਾ ਕਾਫੀ ਸ਼ੌਕ ਸੀ ਉਹਨੂੰ। ਔਰ ਉਹ ਇਸੇ ਕਰਕੇ ਉਹਨੇ ਕੈਨੇਡਾ, ਅਮਰੀਕਾ ਸਾਰੇ ਛੱਡੇ ਮੁਲਕ, PR ਹੋਣ ਦੇ ਬਾਵਜੂਦ ਵੀ, ਵੀ ਨਹੀਂ, ਮੇਰਾ ਕਾਰੋਬਾਰ ਚੱਲ ਪਿਆ ਤੇ ਮੈਂ ਘਰੇ ਬਹਿ ਕੇ, ਉੱਥੇ ਬਹਿ ਕੇ ਵੀ ਬੜੀ ਵਧੀਆ ਇਹਨੂੰ ਕਰ ਸਕਦਾ। ਤਾਂ ਉਹਨੇ ਵਾਪਸੀ ਆਉਣਾ ਔਰ ਆਪਣੇ ਲੋਕਾਂ 'ਚ ਰਹਿ ਕੇ। ਇੱਕ ਉਹਨੂੰ ਇਹ ਥੋੜ੍ਹੀ ਇਹ ਸੀ ਵੀ ਨਾ, ਸਾਡੇ ਪਿੰਡੋਂ ਕਾਫੀ ਲੋਕ ਅਫਸਰ ਵੀ ਬਣੇ ਨੇ, ਕਈ SDO, XEN, ਕਾਫੀ ਮਤਲਬ ਵੱਡੇ ਵੱਡੇ ਅਹੁਦਿਆਂ 'ਤੇ, ਕਰਨਲ, ਕੈਪਟਨ, ਕਾਫੀ ਏਅਰ ਫੋਰਸ ਦੇ ਵਿੱਚ ਵੀ ਅਫਸਰ ਨੇ। ਮਤਲਬ ਇੱਕ ਸੱਚਾਈ ਸੀ ਕੌੜੀ ਇਹ ਵੀ ਅਫਸਰ ਬਣਨ ਤੋਂ ਬਾਅਦ ਹਰ ਇੱਕ ਉਹ ਵਿਅਕਤੀ ਜਾਂ ਉਹ ਲੜਕਾ, ਉਹਨੇ ਪਿੰਡ ਤੋਂ ਦੂਰੀ ਬਣਾ ਲਈ ਸਭ ਤੋਂ, ਵੀ ਕੋਈ ਵੀ ਗਜ਼ਟਿਡ ਅਫਸਰ ਇਸ ਸਮੇਂ ਪਿੰਡ 'ਚ ਨਹੀਂ ਰਹਿ ਰਿਹਾ ਸੀ। ਉਹ ਕਹਿੰਦਾ ਸੀ, ਪਾਪਾ, ਮੈਂ ਭਾਵੇਂ ਕਿੱਡਾ ਵੱਡਾ ਹੀ ਕਾਰੋਬਾਰ, ਮੈਂ ਪਿੰਡ ਛੱਡ ਕੇ ਨਹੀਂ ਜਾਣਾ। ਤਾਂ ਉਹਦਾ ਰੁਝਾਨ ਸੀ, ਉਹਨੇ ਆ ਕੇ ਦੇਖੋ ਘਰ ਵੀ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਪਿੰਡ 'ਚ ਆ ਕੇ ਪਾਇਆ। ਇਹ ਉਹਦਾ ਸ਼ੌਕ ਸੀਗਾ, ਉਹਨੂੰ ਜਨੂੰਨ ਸੀਗਾ ਵੀ ਮੈਂ ਇਸ ਪਿੰਡ ਨੂੰ ਸ਼ਹਿਰ ਬਣਾ ਦੂੰਗਾ ਹੌਲੀ ਹੌਲੀ। ਤਾਂ ਕੀ ਕਹੀਏ ਵੀ ਉਹ ਸੁਪਨੇ ਪੂਰੇ ਨਹੀਂ ਹੋ ਸਕੇ। ਸਾਡਾ ਸਿਸਟਮ ਵੀ ਇਸ ਲਈ ਜ਼ਿੰਮੇਵਾਰ ਹੈ। ਇੱਕ ਕਹਿਣ ਨੂੰ ਤਾਂ ਸਾਡਾ ਸੰਵਿਧਾਨ ਸਾਨੂੰ ਰਾਈਟ ਟੂ ਸਪੀਚ the power ਦਿੰਦਾ ਹੈ, ਅਸੀਂ ਆਪਣੇ ਵਿਅਕਤ ਕਰਦੇ ਨੇ, ਪਰੰਤੂ ਬੋਲਣ ਕੋਈ ਦਿੰਦਾ ਨਹੀਂ ਹੈ। ਸੱਚੀ ਗੱਲ ਹੈ, ਜੇ ਕੋਈ ਕਿਸੇ ਦੇ ਵਿੱਚ ਕਮੀ ਹੈ, ਜਿਹੜਾ ਬੰਦਾ ਵੀ ਸਰਕਾਰ ਦੇ ਵਿੱਚ ਆ ਗਿਆ, ਦੂਜੇ ਨੂੰ ਕਹਿਣਾ, ਹਾਂ ਹਾਂ, ਤੂੰ ਮੈਨੂੰ ਸਾਹਮਣੇ ਹੋ ਕੇ ਸਵਾਲ ਪੁੱਛਣ ਵਾਲਾ ਹੈ ਕੌਣ? ਜਦ ਕਿ ਸੱਤਾ 'ਚ ਆਉਣ ਵਾਲੇ ਲੋਕ ਵੀ ਸਵਾਲ ਪੁੱਛ ਪੁੱਛ ਕੇ ਹੀ ਉੱਥੋਂ ਤੱਕ ਪਹੁੰਚੇ ਨੇ, ਪਰੰਤੂ ਉਹ ਨਹੀਂ ਚਾਹੁੰਦੇ ਵੀ ਹੁਣ ਜਿਸ ਰਸਤੇ ਅਸੀਂ ਇੱਥੇ ਹੈਗੇ, ਕੋਈ ਹੋਰ ਯੂਥ ਵੀ ਸਾਡੀ ਜਗ੍ਹਾ ਤੇ ਆ ਸਕਦਾ, ਉਹ ਉਹਨੂੰ ਬਰਦਾਸ਼ਤ ਨਹੀਂ ਕਰਦੇ। ਫਿਰ ਜਦੋਂ ਕੋਈ ਇਸ ਤਰ੍ਹਾਂ ਦਾ ਸੱਚ ਬੋਲਣ ਵਾਲਾ, ਜਿੱਦਾਂ ਇਹਨੇ ਆਪਣੇ ਗਾਣਿਆਂ ਦੇ ਰਾਹੀਂ, ਮਿਊਜ਼ਿਕ ਦੇ ਰਾਹੀਂ ਮੁੱਦਿਆਂ ਨੂੰ ਉਠਾਉਣਾ ਸ਼ੁਰੂ ਕੀਤਾ ਹੈ ਨਾ, ਉਹ ਸ਼ਾਇਦ ਇਹਨਾਂ ਦੀ ਸਰਦਰਦੀ ਬਣ ਗਿਆ। ਤਾਂ ਸਾਰੇ ਨੇ ਮਿਲ ਕੇ ਜੇ ਉਹਨੂੰ ਇੱਥੋਂ ਸਾਈਡ ਤੇ ਕਰਨ ਦੀ ਪਲਾਨ ਕੀਤੀ ਹੈ ਨਾ, ਇਸੇ ਕਰਕੇ ਉਹਦੀ ਸਿਕਿਉਰਿਟੀ ਨੂੰ ਵਿਡਰਾ ਕੀਤਾ ਗਿਆ ਔਰ ਅਨਾਉਂਸ ਕੀਤਾ ਗਿਆ। ਨਹੀਂ ਤਾਂ ਸਪੈਸ਼ਲ ਸੈੱਲ ਤੋਂ ਚਿੱਠੀ ਤਾਂ ਸਰਕਾਰ ਕੋਲ ਇਹ ਆਈ ਸੀ ਵੀ ਉਹਨੂੰ ਸਿਕਿਉਰਿਟੀ ਵਧਾਈ ਜਾਵੇ, ਉਹਨੂੰ ਬਹੁਤ ਜ਼ਿਆਦਾ ਖਤਰਾ ਹੈ, ਤੇ ਉਹਦੇ ਉਲਟ ਕੀਤਾ ਕਿ ਸਿਕਿਉਰਿਟੀ ਘਟਾ ਦਿੱਤੀ ਗਈ। ਜੀ। ਤਾਂ 24 ਘੰਟਿਆਂ ਦੇ ਵਿੱਚ ਐਡਾ ਵੱਡਾ ਮਰਡਰ ਹੋ ਜਾਂਦਾ। ਸਪੈਸ਼ਲੀ ਦੇਖੋ, ਸਾਡਾ ਸੰਵਿਧਾਨ ਕਹਿੰਦਾ ਜੇ ਕੋਈ ਇਨਸਾਨ ਗਲਤੀ ਕਰਦਾ ਨਾ, ਤਾਂ ਉਹਦੀ ਅਦਾਲਤ ਉਹਨੂੰ ਬਕਾਇਦਾ ਸਜ਼ਾ ਦਿੰਦੀ ਹੈ ਕਾਨੂੰਨ ਦੀ ਨਜ਼ਰ ਨਾਲ, ਹੈ ਨਾ। ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਵੀ ਲਾ ਲਓ, ਜਿਸ ਤਰ੍ਹਾਂ ਧਰਮ ਦੇ ਉਸ 'ਤੇ ਵੀ, ਹੈ ਨਾ, ਕਈ ਵਾਰੀ ਬੰਦੇ ਨੂੰ ਇਹ ਲੱਗਦਾ ਵੀ ਯਾਰ ਗਲਤ ਹੋਇਆ, ਜਿੱਦਾਂ ਬਲੂ ਸਟਾਰ ਦੀਆਂ ਘਟਨਾਵਾਂ ਹੋਈਆਂ ਜਾਂ ਉਸ ਤੋਂ ਬਾਅਦ ਬੰਦੀ ਸਿੰਘਾਂ ਦਾ ਜੋ ਵਰਤਾਰਾ, ਹੈ ਨਾ, ਤਾਂ ਉਹਨਾਂ ਨੇ ਸਜ਼ਾ ਵੀ ਕੱਟ ਲਈਆਂ, ਬਾਹਰ ਨਹੀਂ, ਮਤਲਬ ਉਹ ਇਸ ਚੀਜ਼ ਦਾ ਦਰਦ ਮੰਨਦਾ ਸੀ ਆਪਣੇ ਮਨ ਦੇ ਵਿੱਚ ਵੀ ਯਾਰ ਜਦੋਂ ਸਜ਼ਾ ਵੀ ਪੂਰੀ ਕਰ ਲਈ, ਹੈ ਨਾ, ਫਿਰ ਵੀ ਉਹ ਵਿਚਾਰੇ ਅੰਦਰ ਕਿਉਂ ਨੇ? ਤਾਂ ਇਸ ਪ੍ਰਤੀ ਉਹ ਹੁਣ ਤਾਂ ਬੰਦੀ ਸਿੰਘਾਂ ਨੂੰ ਰਿਹਾਈ ਦੇ ਦਿਓ, ਹੈ ਨਾ, ਉਹਦੇ ਗਾਣਿਆਂ ਦੇ ਵਿੱਚ ਉਹਨਾਂ ਨੇ ਇਹਨਾਂ ਦਾ ਜ਼ਿਕਰ ਕੀਤਾ। ਉਹਨੇ ਜਿਹੜੇ ਪਹਿਲਾਂ ਸਾਡੇ ਪੰਜਾਬ ਦਾ ਮੇਨ ਮੁੱਦੇ ਸੀ, SYL ਦਾ ਮੁੱਦਾ ਸੀ ਜਾਂ ਹੋਰ ਸੀ, ਉਹਨਾਂ ਦੇ ਉੱਤੇ ਉਹਨੇ ਗਾਣੇ ਲਿਖੇ ਹਨ। ਸ਼ਾਇਦ ਮੈਨੂੰ ਲੱਗਿਆ ਵੀ ਇਹ ਗਾਣੇ ਵੀ ਸ਼ਾਇਦ ਏਜੰਸੀਆਂ ਨੂੰ, ਸਾਡੇ ਮੁਲਕ ਨੂੰ ਨਹੀਂ ਚੰਗੇ ਲੱਗੇ ਹੋਣੇ। ਉਹਨਾਂ ਨੇ ਇਹਨਾਂ ਗਾਣਿਆਂ ਦੇ ਵਿੱਚ ਲਿਖੀ ਤਾਂ ਸੱਚਾਈ ਸੀ, ਪਰੰਤੂ ਲੋਕਾਂ ਨੇ ਇਹਨੂੰ ਇੱਕ ਬਾਗੀਪੁਣਾ ਜਿਹਾ ਬਣਾਤਾ ਵੀ ਜਾਣੀ ਇਹ ਕੋਈ ਜਿੱਦਾਂ ਕੋਈ ਸਟੇਟ ਦੇ, ਕੰਟਰੀ ਦੇ ਉਲਟ ਚੱਲ ਰਿਹਾ ਨਾ, ਇਦਾਂ ਦੀ ਗੱਲ ਬਣਾਤੀ ਉਹਨੂੰ। ਜਦ ਕਿ ਧਰਨੇ ਮੁਜ਼ਾਹਰੇ ਤਾਂ ਲੋਕਤੰਤਰ ਦੀ ਸੁੰਦਰਤਾ ਹੈ, ਸਾਨੂੰ ਕਹਿਣ ਦਾ ਹੱਕ ਸਾਡਾ ਸੰਵਿਧਾਨ ਦਿੰਦਾ, ਪਰੰਤੂ ਫਿਰ ਵੀ ਪਤਾ ਨਹੀਂ ਕਿਉਂ ਇਸ ਚੀਜ਼ ਨੂੰ ਨੈਗੇਟਿਵ ਕਿਉਂ ਲੈਂਦੇ ਨੇ ਸਰਕਾਰਾਂ ਵਾਲੇ। ਸਾਨੂੰ ਲੱਗਿਆ ਸਾਡੇ ਨਾਲ ਮਤਰੇਆ ਜਿਹਾ ਸਲੂਕ ਹੋਇਆ ਇਸ ਮਾਮਲੇ ਦੇ ਵਿੱਚ। ਜੇ ਸਿਕਿਉਰਿਟੀ ਮੰਗੀ ਗਈ, ਸਿਕਿਉਰਿਟੀ ਨਹੀਂ ਦਿੱਤੀ ਗਈ। ਕੋਈ ਉਹਨੂੰ ਸੰਤਾਂ ਦੇ ਨਾਲ ਤੁਲਨਾ ਕਰਦਾ ਸੀ ਉਹਨਾਂ ਦੀ, ਇਹ ਤਾਂ ਆਪਣੇ ਆਪ ਨੂੰ ਭਿੰਡਰਾਂ ਵਾਲਾ ਕਹਾਉਂਦਾ। ਅਸੀਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਮੈਂ ਗੱਲਾਂ ਸੁਣੀਆਂ ਨੇ ਉਸ ਕਰਕੇ। ਤਾਂ ਉਸੇ ਚੀਜ਼ ਚੋਂ ਗੱਲ ਨਿਕਲੀ ਹੈ ਵੀ ਤੁਹਾਡੇ ਸਾਹਮਣੇ ਉਹਦੀ ਰੁਖਸਤ ਹੋਣ ਤੋਂ ਬਾਅਦ ਜੇ ਬੱਚੇ ਦੀ ਆਮਦ ਹੁੰਦੀ ਹੈ ਪਰਿਵਾਰ ਕੋਲ, ਤੇ ਇਹਦੇ ਉੱਤੇ ਵੀ ਸੈਂਟਰ ਤੋਂ ਚਿੱਠੀਆਂ ਨਿਕਲਦੀਆਂ ਨੇ। ਤਾਂ ਇਹ ਕੋਰੀ ਨਫ਼ਰਤ ਨਹੀਂ ਤਾਂ ਹੋਰ ਕੀ ਹੈ? ਗੈਂਗਸਟਰਾਂ ਦਾ ਨਾਮ ਲੱਗਦਾ, ਪਰੰਤੂ ਮੈਨੂੰ ਸਾਡੇ ਗੈਂਗਸਟਰਾਂ ਦੇ ਨਾਲ ਕੋਈ ਰੌਲਾ ਨਹੀਂ ਸੀ। ਹਾਂ, ਇਹ ਨੇਚਰਲੀ ਵੀ ਇਦਾਂ ਤਾਂ ਹੁੰਦਾ ਵੀ ਜਿੱਦਾਂ ਕੋਈ ਚਾਰ ਪੈਸੇ ਕਮਾਉਂਦਾ ਹੈ, ਇਹ ਜਿਹੜੇ ਮਾੜੇ ਬੰਦੇ ਆ ਉਹ ਤੇ ਨਿਗਾਹ ਰੱਖ ਲੈਂਦੇ ਨੇ, ਕਿਸੇ ਤੋਂ ਫਰੌਤੀ ਲੈ ਲਈ। ਇੱਥੋਂ ਕੁ ਤੱਕ ਤਾਂ ਜਾਇਜ਼ ਹੋ ਸਕਦਾ ਵੀ ਗੈਂਗਸਟਰ ਨਾਲ ਕੋਈ ਰੌਲਾ ਹੋਵੇ, ਜਾਂ ਜਿਹੜੇ ਗੈਂਗਸਟਰ ਲੋਕ ਨੇ ਇਹ ਪੰਜਾਬੀ ਇੰਡਸਟਰੀ ਤੇ ਕਬਜ਼ਾ ਕਰਦੇ ਆ, ਫਿਰ ਉਹਨਾਂ ਤੋਂ ਕਲਾਕਾਰਾਂ ਨੂੰ ਬਾਊਂਡ ਕਰਦੇ ਆ, ਉਹਨਾਂ ਤੋਂ ਮਰਜ਼ੀ ਨਾਲ ਕੰਮ ਕਰਵਾਉਂਦੇ ਆ, ਉਹਨਾਂ ਤੋਂ ਗਾਣੇ ਲੈਂਦੇ ਆ। ਤੇ ਇਹ ਸਾਰਾ ਸਿਸਟਮ ਤਾਂ ਸਾਡੇ ਪ੍ਰਸ਼ਾਸਨ ਹੀ ਢਿੱਲ ਦਿੱਤੀ ਹੈ ਨਾ। ਸਾਡੀਆਂ ਸਰਕਾਰਾਂ ਜਦੋਂ ਮਾੜੇ ਬੰਦਿਆਂ ਨਾਲ ਰਲ ਜਾਂਦੀਆਂ ਨੇ, ਉਹ ਫਿਰ ਉਹਨੂੰ ਟੇਢੇ ਤਰੀਕੇ ਦੇ ਨਾਲ ਪਰੇਸ਼ਾਨ ਸ਼ੁਰੂ ਕਰ ਦਿੰਦੇ ਆ, ਉਹਦੇ ਸ਼ੋਆਂ ਦੇ ਵਿੱਚ ਅੜਿੱਕੇ ਲਾਉਂਦੇ ਆ। ਫਿਰ ਉਹ ਮਜਬੂਰ ਹੋਇਆ ਗੋਡੇ ਟੇਕਦਾ, ਜਾਂ ਤਾਂ ਸਰਕਾਰੀ ਮਸ਼ੀਨਰੀ ਅੱਗੇ ਟੇਕ ਦਿੰਦਾ ਜਾਂ ਕਿਸੇ ਗੈਂਗਸਟਰ ਦੇ ਅੱਗੇ ਟੇਕ ਦਿੰਦਾ, ਭਾਈ ਤੂੰ ਪੈਸੇ ਲੈ ਲੈ ਯਾਰ, ਮੈਨੂੰ ਕੰਮ ਕਰ ਲੈਣ ਦੇ। ਤੇ ਨਲਾਇਕੀ ਕਿਹਦੀ ਹੈ? ਸਾਡੇ ਸਿਸਟਮ ਦੀ ਹੈ। ਜਿਹੜੇ ਬੰਦੇ ਕਰੋੜਾਂ ਰੁਪਏ ਦਾ ਤੁਹਾਨੂੰ ਟੈਕਸ ਦਿੰਦੇ ਆ, ਤੁਸੀਂ ਉਹਨਾਂ ਨੂੰ ਕਮਾਈ ਨਹੀਂ ਕਰਨ ਦਿੰਦੇ। ਤੁਸੀਂ ਸਾਡੇ ਮੁਲਕ ਦੇ ਬਜਾਏ ਤੁਸੀਂ ਯੂਕੇ ਦੇ ਵਿੱਚ ਚੱਲ ਜਾਓ, ਤੁਸੀਂ ਭਰੇ ਬਾਜ਼ਾਰ ਦੇ ਵਿੱਚ ਜਾ ਕੇ ਕੈਮਰਾ ਕੱਢਦੇ ਹੋ, ਪੁਲਿਸ ਆਏਗੀ, ਉਹਨੂੰ ਪੁੱਛਣਗੇ ਕੀ ਕਰਦੇ ਹੋ, ਤੁਸੀਂ ਕਹੋਗੇ ਮੈਂ ਤੁਹਾਡੇ Song ਦੀ ਸ਼ੂਟਿੰਗ ਕਰ ਰਿਹਾ, ਓਕੇ। ਉਹ ਕਹਿਣਗੇ ਸੜਕ ਜਿਹੜਾ ਮੇਨ ਨੈਸ਼ਨਲ ਹਾਈਵੇ ਨੇ ਉਹ ਨਾ ਰੋਕਣ, ਤੇ ਅਦਰਵਾਈਜ਼ ਤੁਸੀਂ ਭੀੜ ਭੜੱਕੇ ਬਾਜ਼ਾਰਾਂ ਜਿੱਥੇ ਮਰਜ਼ੀ ਕਰ ਲਓ ਸ਼ੂਟਿੰਗ, ਤੁਹਾਨੂੰ ਡਾਈਵਰਟ ਕਰ ਦਿੰਦੇ ਟ੍ਰੈਫਿਕ ਨੂੰ ਆ ਕੇ ਉਹ। ਪਰ ਤੁਹਾਨੂੰ ਨਹੀਂ ਉਹ ਕਦੇ ਵੀ ਇਹ ਕਹਿਣਗੇ ਵੀ ਤੂੰ ਚੱਕੋ ਕੈਮਰਾ ਇੱਥੋਂ, ਕਿੱਥੇ ਲੱਗ ਗਏ ਜਾਂ ਕੁਛ ਕਰ ਗਏ। ਉਹ ਕੰਟਰੀਆਂ ਬਿਜ਼ਨਸਮੈਨ ਨੂੰ, ਕਲਾਕਾਰਾਂ ਨੂੰ ਇੰਨਾ ਪ੍ਰਮੋਟ ਕਰਦੀਆਂ। ਔਰ ਬਦਕਿਸਮਤੀ ਹੈ ਸਾਡੀ ਵੀ ਅਸੀਂ ਜਿਸ ਮੁਲਕ ਨਾਲ ਸਾਡਾ ਵਾਹ ਹੈ, ਉਹ ਉਹਨਾਂ ਨੂੰ ਇੰਨਾ ਰੱਜ ਕੇ ਹਰਾਸ ਕਰਦਾ ਹੈ। ਇਸੇ ਕਰਕੇ ਇੰਡਸਟਰੀ ਵਾਲੇ ਸਰਕਾਰਾਂ ਦੇ ਲੀਡਰਾਂ ਦੇ ਹੱਥ ਕੰਡੇ ਜਿਹੜੇ ਅਪਣਾ ਕੇ ਉਹਨਾਂ ਦੇ ਵਿਚਾਰੇ ਥੱਲੇ ਲੱਗੇ ਹੋਏ ਨੇ, ਕੋਈ ਬੋਲਦਾ ਨਹੀਂ ਹੈ ਪੰਜਾਬੀ ਇੰਡਸਟਰੀ 'ਚ। ਰਾਹੁਲ ਗਾਂਧੀ ਨਾਲ ਮੇਰਾ ਬਹੁਤਾ ਲੰਬਾ ਚੌੜਾ ਵਾਹ ਵਾਸਤਾ ਨਹੀਂ ਹੈ, ਪਰੰਤੂ ਮੈਨੂੰ ਦੋ ਵਾਰ ਮਿਲਿਆ ਜ਼ਰੂਰ। ਇੱਕ ਵਾਰ ਤਾਂ ਅਫਸੋਸ ਕਰਨ ਵਾਸਤੇ ਘਰੇ ਆਏ ਸਾਡੀ, ਉਦੋਂ ਬੜੇ ਫਰੀ ਜਿਹੇ ਮਾਹੌਲ 'ਚ 35-40 ਮਿੰਟ ਗੱਲਬਾਤ ਕੀਤੀ ਹੈ ਨਾ।
ਮੈਨੂੰ ਇਹ ਲੱਗਿਆ ਵੀ ਉਹ ਬਹੁਤ ਵਧੀਆ ਇਨਸਾਨ ਨੇ, ਉਹਦੇ 'ਤੇ ਵਿਸ਼ਵਾਸ ਕਰ ਲੈਣਾ ਚਾਹੀਦਾ। ਉਹ ਬਿਲਕੁਲ ਰਾਇਲ ਪਰਸਨ ਹੈ ਯਾਰ, ਉਹ ਬਹੁਤ ਵਧੀਆ ਲੰਬਾ ਸੋਚਦਾ ਮੁਲਕ ਦੇ ਬਾਰੇ, ਆਮ ਲੋਕਾਂ ਦੇ ਬਾਰੇ। ਉਹਦੀ ਸੋਚ ਮੈਨੂੰ ਬਹੁਤ ਵਧੀਆ ਲੱਗੀ। ਮੈਂ ਇਹਨੂੰ ਜਦੋਂ ਦੋ ਮਿਲਿਆ, ਮੈਨੂੰ ਇਹ ਲੱਗਦਾ ਸੀ, ਮੈਂ ਬਾਕੀਆਂ ਨੂੰ ਵੀ ਮਿਲਿਆ, ਜੇ ਬਾਕੀਆਂ ਨੂੰ ਮਿਲਿਆ ਤਾਂ ਉਹਨਾਂ ਨੇ ਆਪਣਾ ਏਜੰਡਾ ਰੱਖਿਆ ਮੇਰੇ ਅੱਗੇ, ਤੁਸੀਂ ਸਿਸਟਮ ਮੇ ਆਓ, ਜੇ ਕਰੋ, ਉਹ ਕਰੋ ਨਾ। ਪਰੰਤੂ ਮੈਂ ਰਾਹੁਲ ਗਾਂਧੀ ਨੂੰ ਮਿਲਿਆ, ਉਹਨੂੰ ਮੈਨੂੰ ਕਦੇ ਵੀ ਨਹੀਂ ਕਿਹਾ ਵੀ ਆਪ politics ਜੁਆਇਨ ਕਰੋ ਲੋ, ਆਪ election ਲੜੋ, ਉਹਨੇ ਕਦੇ ਵੀ ਨਹੀਂ ਮੈਨੂੰ ਕਿਹਾ। ਇਹ ਤਾਂ ਲੱਗਦਾ ਉਹ ਇੱਕ ਇਨਸਾਨ ਦੇ ਤੌਰ 'ਤੇ ਉਹਨੇ ਮੇਰੇ ਕੋਲ ਆਇਆ ਵੀ ਮੇਰੇ ਕੋਲ ਕਭੀ ਵੀ ਆਪਕੋ ਕੋਈ ਜ਼ਰੂਰਤ ਹੋ ਤਾਂ ਬਤਾਨਾ, ਮੈਂ ਆਪਕੇ ਲਈ ਕਿਆ ਕਰ ਸਕਤਾ ਹੂੰ। ਇਹ ਗੱਲ ਕਹਿ ਕੇ ਮੈਨੂੰ ਉੱਥੋਂ ਤੋਰਿਆ। ਉਹਨੇ ਹਮੇਸ਼ਾ ਆਪਣਾ ਨੰਬਰ ਦਿੱਤਾ। ਮੈਂ ਅੱਜ ਵੀ ਫੋਨ ਕਰ ਲਾਂ, ਮੈਨੂੰ ਮਤਲਬ ਇਸ ਗੱਲ ਦਾ ਮਾਣ ਹੈ, ਤਾਂ ਮੈਨੂੰ ਫੋਨ ਦੀ ਰਿਪਲਾਈ ਆਉਂਦੀ ਹੈ ਕਿ ਮੈਂ ਅੱਜ ਵੀ ਫੋਨ ਕਰਾਂ ਉਹਨੂੰ। ਮੈਂ ਤਾਂ ਸਾਰੇ bathinda ਲੋਕ ਸਭਾ ਹਲਕੇ ਦੇ ਸੂਝਵਾਨ ਵੋਟਰਾਂ ਨੂੰ ਸਟੇਜਾਂ ਦੇ ਉੱਤੇ ਵੀ ਮੈਂ ਵਾਰ-ਵਾਰ ਇਹੀ ਅਪੀਲ ਕੀਤੀ ਹੈ, ਕਿਉਂਕਿ ਮੈਂ ਕਹਿੰਦਾ ਵੀ ਸੈਂਟਰ ਤੇ ਸਟੇਟ ਇਹ ਲੋਕ ਨਫ਼ਰਤ ਦੀ ਰਾਜਨੀਤੀ ਕਰਦੇ ਆ ਔਰ ਇਹਨਾਂ ਨੇ ਸਾਡੇ ਨਾਲ ਨਫ਼ਰਤ ਕੀਤੀ, ਇਸੇ ਕਰਕੇ ਸਾਡਾ ਬੱਚਾ ਮਾਰਿਆ ਗਿਆ। ਔਰ ਜੇ ਬੱਚਾ ਅਸੀਂ ਕੋਈ 100 ਹੂਲਾ ਫੱਕ ਕੇ ਬੱਚਾ ਘਰ ਵਸਦਾ ਹੋਇਆ ਇੱਕ ਬੱਚੇ ਨੇ ਜਨਮ ਲਿਆ, ਉਹਦੇ ਉੱਤੇ ਵੀ ਕੇਂਦਰ ਨੇ ਸਾਨੂੰ ਨੋਟਿਸ ਕੱਟਿਆ ਹੈ ਨਾ। ਮੈਂ ਇੱਕ ਪਹਿਲਾ ਵਿਅਕਤੀ ਹਾਂ ਜਿਹਨੂੰ ਬੱਚਾ ਜੰਮਣ ਦੇ ਉੱਤੇ ਨੋਟਿਸ ਆਇਆ, ਸ਼ਾਇਦ ਕਦੇ ਨਹੀਂ ਕਿਸੇ ਨੂੰ ਆਇਆ ਹੋਣਾ। ਤਾਂ ਇਹ ਇਹਨਾਂ ਦੀ ਨਫ਼ਰਤ ਨੂੰ ਦਰਸਾਉਂਦਾ ਹੈ। ਇਹ ਕੋਈ ਹਊਆ ਇਹਨਾਂ ਨੂੰ ਲੱਗਿਆ ਵੀ ਅਸੀਂ ਸਿੱਧੂ ਨੂੰ ਮਾਰ ਕੇ ਇੱਕ ਹਊਆ ਖਤਮ ਕੀਤਾ ਸੀ ਕਿ ਸਿੱਧੂ ਗਿਆ, ਇਹਦੀ ਬੜੀ ਵੱਡੀ ਫੈਨ ਫੋਲੋਇੰਗ ਹੈ। ਔਰ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਕਰੋੜਾਂ ਲੋਕਾਂ ਨੇ ਸੜਕ 'ਤੇ ਆ ਕੇ ਜਸ਼ਨ ਮਨਾਏ। ਮੈਂ ਤਾਂ ਹਸਪੀਟਲ ਸੀ, ਸਾਡੇ ਘਰੇ ਵੀ ਹਜ਼ਾਰਾਂ ਲੋਕਾਂ ਨੇ ਕਿੱਥੋਂ ਕਿੱਥੋਂ ਦੁਨੀਆ ਨੇ ਆ ਕੇ ਭੰਗੜਾ ਪਾਇਆ ਜਾਂ ਜਿੱਦਾਂ ਵੀ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਜ਼ਾਹਰ ਕੀਤੀ ਆਪਣੀ। ਪਰ ਕੇਂਦਰ ਨੇ ਸਾਡੀ ਜਾਂਚ ਕੀਤੀ, ਚਿੱਠੀ ਕੱਢੀ ਉੱਥੋਂ, ਜਦ ਕਿ ਸਾਡੇ ਮੁਲਕ ਦੇ ਕਾਨੂੰਨ ਮੁਤਾਬਕ ਇਹਨਾਂ ਨੇ ਉਮਰ ਦਾ ਅੜਿੱਕਾ ਲਾ ਕੇ ਸਾਨੂੰ ਸਾਡੇ 'ਤੇ ਕਾਰਵਾਈ ਕਰਨੀ ਚਾਹੀਦੀ। ਸਾਨੂੰ ਇਸ ਗੱਲ ਦਾ ਪਤਾ ਸੀ। ਅਸੀਂ ਪਹਿਲਾਂ ਜਦ ਜਿਸ ਵੀ ਤੁਸੀਂ IVF centre ਕੋਲ ਜਾਓਗੇ ਨਾ, ਉਹ ਤੁਹਾਡੀ ਫਿਜ਼ੀਕਲ ਚੈੱਕਅਪ ਤੋਂ ਪਹਿਲਾਂ ਭਾਰਤ ਦੀ ਜਿਹੜੀ ਕਾਨੂੰਨ ਦੀ ਕਾਪੀ ਉਹਨਾਂ ਦੇ ਟੇਬਲ 'ਤੇ ਪਈ ਹੁੰਦੀ ਹੈ ਵੀ ਆਹ ਇੰਸਟਰਕਸ਼ਨ ਨੇ, ਆਹ ਕਰ ਸਕਦੇ ਆ, ਨਹੀਂ ਕਰ ਸਕਦੇ। ਜੋ ਚੀਜ਼ਾਂ ਮਨ੍ਹਾ ਕੀਤੀਆਂ ਹੋਈਆਂ, ਉਹ ਇੱਕ ਡਾਕਟਰ ਕਦੇ ਵੀ ਅੱਗੇ ਨਹੀਂ ਜਾਂਦਾ, ਉਹਦਾ ਹਸਪੀਟਲ ਸੰਸਥਾ ਚਲਾਉਣੀ ਹੁੰਦੀ ਹੈ। ਪਰੰਤੂ ਇਹਨਾਂ ਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਸੀ ਵੀ ਅਸੀਂ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਹੈ ਤੇ ਜ਼ਰੂਰ ਫਸ ਜਾਣਗੇ, ਤਾਂ ਇਹਨਾਂ ਨੇ ਇਸੇ ਕਰਕੇ ਦਿਖਾਈ। ਔਰ ਇਹਨਾਂ ਦੇ ਮਨ ਦੇ ਵਿੱਚ ਇਹ ਸੀ ਮੈਂ election ਲੜੂੰਗਾ ਤਾਂ ਉਦੋਂ ਪਹਿਲਾਂ ਇਹਨੂੰ ਕਿਸੇ ਨਾ ਕਿਸੇ ਪਰਚੇ 'ਚ ਉਲਝਾ ਦਈਏ, ਇੱਦਾਂ ਦੀ ਗੱਲ ਸੀ। ਪਰ ਇਹ ਗਲਤ ਸੋਚਦੇ ਨੇ ਇਸ ਤਰ੍ਹਾਂ। ਮੈਂ ਤਾਂ congress party ਦਾ ਮਤਲਬ ਧੰਨਵਾਦ ਇਸ ਕਰਕੇ ਕਰਦਾ ਕਿਉਂਕਿ ਪਹਿਲੀ ਗੱਲ ਤਾਂ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਵੀ ਤੁਸੀਂ ਟਿਕਟ 'ਤੇ ਲੜੋ, ਆਜ਼ਾਦ ਲੜੋ, ਪਾਰਟੀ 'ਤੇ ਲੜੋ, ਤੁਹਾਡੀ ਮਰਜ਼ੀ ਹੈ, ਹੈ ਨਾ, ਅਸੀਂ ਤੁਹਾਡੀ ਹਰ ਸੰਭਵ ਮਦਦ ਕਰਾਂਗੇ। ਫਿਰ ਮੈਂ ਉਹਨੂੰ ਕਹਿੰਦਾ ਵੀ ਮੇਰਾ ਮੈਂਟਲ ਲੈਵਲ ਜਾਂ ਮੇਰੇ ਘਰ ਦਾ ਜਿਹੜਾ ਸਿਸਟਮ ਹੈ ਉਹ ਇੰਨਾ ਵਧੀਆ ਹੈ ਨਹੀਂ ਸੀ ਹਾਲੇ। ਅਸੀਂ ਉੱਭਰ ਰਹੇ ਹਾਂ ਕਿਉਂਕਿ ਅਸੀਂ ਬਹੁਤ ਹਾਲੇ ਪੂਰੀ ਤਰ੍ਹਾਂ ਸੈਟਲ ਵੀ ਨਹੀਂ ਹੈਗੇ।
ਤਾਂ ਨਾ ਹੀ ਕੋਈ ਸਾਡੀ ਬਹੁਤੀ ਅਹੁਦਿਆਂ ਦੇ ਮਗਰ ਭੱਜ ਦੌੜ ਵਾਲੀ ਗੱਲ ਹੈ ਇੱਦਾਂ ਦੀ। ਤਾਂ ਮੈਂ ਫਿਰ ਬਿਹਤਰ ਲੱਗਿਆ ਵੀ ਕਿਉਂ ਨਾ ਚਲੋ, ਮੈਂ ਕਿਹਾ ਵੀ ਕੋਈ ਵੀ ਉਮੀਦਵਾਰ ਤੁਸੀਂ ਦੇ ਦਿਓ ਸੀਟ 'ਤੇ। ਚਲੋ ਉਹਨਾਂ ਨੇ Jeet Mohinder ਸਾਹਿਬ ਨੂੰ ਚੁਣਿਆ। ਤਾਂ he is good person, ਮੈਨੂੰ ਉਹਨਾਂ ਨਾਲ ਬਹੁਤ ਪਿਆਰ ਹੈ ਜੀ। ਚਲ ਸਿੱਧੂ ਸਾਹਿਬ ਆ ਗਏ, ਵੈਲ ਡਨ, ਜੇ ਕੋਈ ਹੋਰ ਆਉਂਦਾ ਤਾਂ ਉਹਦਾ ਵੀ ਸਵਾਗਤ ਸੀ। ਕੋਈ ਵੀ ਜਿਹਨੂੰ ਵੀ ਹਾਈ ਕਮਾਂਡ ਨੇ ਭੇਜਿਆ ਸਿਰ ਮੱਥੇ, ਤੇ ਮੈਂ ਉਹਦੀ ਉਸ ਦਿਨ ਤੋਂ ਆਪਣੇ ਦਿਲੋਂ ਤਨੋਂ ਮਨੋਂ ਧਨੋਂ ਮੈਂ ਹਰ ਪੱਖ ਤੋਂ ਉਹਨਾਂ ਦੀ ਮਦਦ ਕਰੀ ਔਰ ਕਰ ਰਿਹਾ, ਕਰਦਾ ਰਹੂੰਗਾ ਜਦ ਤੱਕ election ਨਹੀਂ ਹੁੰਦੀ। ਕੋਈ ਇੱਕ ਤਾਂ ਉਹਨਾਂ ਦੀ ਜਿਹੜੀ ਬੋਡੀ ਲੈਂਗੁਏਜ ਹੈ ਜੀ, ਉਹ ਇੱਕ ਹਮਲਾਵਰ ਰੁੱਖ ਰਹਿੰਦਾ ਉਹਨਾਂ ਦਾ, ਮਤਲਬ ਕਦੇ ਵੀ ਉਹ ਐਦਾਂ ਨਹੀਂ ਹੈਗੇ ਵੀ ਜਿਹੜੀ ਗੱਲ ਢਿੱਡ 'ਚ ਹੈ ਉਹ ਫਾੜ ਦੇ ਮੂੰਹ 'ਤੇ ਕਹਿ ਦਿੰਦੇ ਨੇ, ਹੈ ਨਾ। ਮੈਨੂੰ ਉਹਨਾਂ ਦਾ ਜਿਹੜੀ ਉਹਨਾਂ ਦੀ ਬੋਡੀ ਲੈਂਗੁਏਜ ਨੇ ਕੰਮ ਕਰਨ ਦੀ ਮੈਨੂੰ ਬਹੁਤ ਵਧੀਆ ਲੱਗਦੀ ਹੈ। ਅਤੇ ਬਾਕੀ ਹਰ ਪੱਖ ਤੋਂ ਹੀ ਬਹੁਤਾ ਤਾਂ ਮੈਂ ਉਹਨਾਂ ਨਾਲ ਹਾਲੇ ਤੱਕ ਨਹੀਂ ਵਰਤਿਆ, ਮੈਂ ਤਾਂ ਹੁਣ ਆਇਆ, ਜਿੰਨੀ ਕੁ ਮੇਰੀ ਗੱਲਬਾਤ ਹੋਈ ਮੈਨੂੰ ਇੱਕ ਵਧੀਆ ਇਨਸਾਨ ਲੱਗਦੇ ਨੇ, ਵੀ ਜੇ ਉਹ ਜਿੱਤਦੇ ਨੇ ਤਾਂ ਮੇਰਾ ਖਿਆਲ ਹੈ ਇੱਕ ਵਧੀਆ ਗੱਲ ਹੋਊਗੀ ਸਾਡੇ ਲੋਕਾਂ ਲਈ। ਦੇਖੋ ਉਮੀਦ ਤਾਂ ਹੈਗੀ ਹੈ, ਜੇ ਕਾਂਗਰਸ ਦੀ ਪਰਫਾਰਮੈਂਸ ਇਸ election ਦੇ ਵਿੱਚ ਵਧੀਆ ਰਹਿੰਦੀ ਹੈ ਤਾਂ ਡੈਫੀਨੇਟ ਹੈ ਵੀ ਅਗਲੀ ਸਰਕਾਰ ਉਹਨਾਂ ਦੀ ਆਊਗੀ ਹਰ ਹਾਲ ਦੇ ਵਿੱਚ। ਇਹ election ਨੇ ਤੈਅ ਕਰ ਦੇਣਾ ਵੀ punjab ਨੇ ਕਿਹੜੇ ਪਾਸੇ ਨੂੰ ਜਾਣਾ। ਤਾਂ ਬਈ ਲੋਕਾਂ ਦੇ ਹੱਥ ਹੈ ਫੈਸਲਾ, ਜਿੱਦਾਂ ਦਾ ਉਹਨਾਂ ਦਾ ਫਤਵਾ ਹੋਊਗਾ। ਮੈਂ ਤਾਂ ਰੋਜ਼ ਸਟੇਜ 'ਤੇ ਤੁਸੀਂ ਸੁਣ ਹੀ ਰਹੇ ਹੋ, ਰੋਜ਼ ਮੈਂ ਤਾਂ ਇਹੀ ਕਹਿੰਦਾ ਬਈ 6-7 ਸੀਟਾਂ 'ਤੇ ਮੈਂ ਤਕਰੀਬਨ ਜਿੱਥੇ ਮੈਨੂੰ ਬੁਲਾਇਆ ਜਾਂਦਾ ਮੈਂ ਜਾਂਦਾ, ਅਤੇ ਸਾਰੇ ਯੂਥ ਨੂੰ ਜੋ ਵੀ ਸਾਨੂੰ ਪਰਿਵਾਰ ਕਰਦੇ ਆ, ਮੈਂ ਉਹਨੂੰ ਆਪਣੇ ਪਰਿਵਾਰ ਦੇ ਫੈਸਲੇ ਬਾਰੇ ਜਾਣੂ ਕਰਾਉਣਾ ਵੀ ਭਾਈ ਅਸੀਂ ਜਿਹੜਾ ਸਿੱਧੂ ਪਰਿਵਾਰ ਨੇ ਫੈਸਲਾ ਕੀਤਾ ਉਹ congress party ਦੇ ਫੇਵਰ 'ਚ ਖੜ੍ਹਨ ਦਾ ਕੀਤਾ, ਅਤੇ ਜਿੰਨੇ ਵੀ ਕੈਂਡੀਡੇਟ ਨੇ ਤੁਸੀਂ ਜਿੱਥੇ ਕਿਤੇ ਵੀ ਉਹਨਾਂ ਦੀ ਹੈਲਪ ਕਰ ਸਕਦੇ ਤੁਹਾਨੂੰ ਕਰਨੀ ਚਾਹੀਦੀ ਹੈ। ਤਾਂ ਜੇ ਪਾਵਰ ਚਾਹੁੰਦੇ ਆ ਤਾਂ ਇਹਨਾਂ ਨੇ ਭਰੋਸਾ ਦਿੱਤਾ ਸਾਨੂੰ, ਔਰ ਸਾਡਾ ਮੁੱਖ ਏਜੰਡਾ ਇਹ ਸੀ ਵੀ ਘੱਟੋ ਘੱਟ ਲੀਡਰਾਂ ਦੀ ਜ਼ੁਬਾਨ 'ਤੇ ਤਾਂ ਇਹ ਗੱਲ ਆਵੇ ਨਾ ਵੀ ਅਸੀਂ ਉਹਨੂੰ ਜਸਟਿਸ ਦੇਵਾਂਗੇ, ਧੱਕਾ ਹੋਇਆ ਹੈ ਨਾ। ਤਾਂ ਉਹਦੇ 'ਚ ਸਾਰੇ ਲੀਡਰ ਹੀ ਤੁਸੀਂ ਇੰਟਰਵਿਊ ਦੇ 'ਚ ਚੰਨੀ ਸਾਹਿਬ ਨੇ ਵੀ ਕਿਹਾ, ਰੰਧਾਵਾ ਸਾਹਿਬ ਨੇ ਵੀ ਕਿਹਾ, ਖਹਿਰਾ ਸਾਹਿਬ ਵੀ ਕਹਿ ਰਹੇ ਹੈ, Jeet Mohinder ਸਾਹਿਬ ਵੀ ਕਹਿ ਰਹੇ ਹੈ, ਸਿੰਗਲਾ ਸਾਹਿਬ ਨੇ ਵੀ ਉਹਨੇ ਇਹ ਗੱਲ ਅਨੰਦਪੁਰ ਨੂੰ ਮੰਨ ਕੇ, ਯਾਨੀ ਸਾਰੇ MP ਜਿੰਨੇ ਕੁ ਕੋਲੇ ਮੇਰੇ ਪਹੁੰਚ ਹੋਈ ਹੈ ਜਾਂ ਜਿੰਨੇ ਕੁ ਨਾਲ ਮੇਰਾ ਗੱਲਬਾਤ ਹੈ, ਸਾਰਿਆਂ ਨੇ ਅੱਛਾ ਭਰੋਸਾ ਦਿੱਤਾ ਹੈ। ਬਾਕੀ ਅੱਗੇ ਪਰਮਾਤਮਾ ਜਾਣਦਾ ਹੈ ਨਾ, ਆਪਾਂ ਤਾਂ ਹੁਣ ਭਰੋਸਿਆਂ 'ਤੇ ਹੀ ਜ਼ਿੰਦਗੀ ਗੁਜ਼ਾਰ ਰਹੇ ਹਾਂ ਸਾਰੀ। ਤਾਂ ਚਲੋ ਜੇ ਹੁਣ ਤੱਕ ਨਹੀਂ ਹੋਇਆ, ਜੇ ਅਗਲੇ 'ਚ ਕੋਈ ਸੰਭਾਵਨਾ ਬਣਦੀ ਹੈ ਤਾਂ welcome.